ਵੱਲੋਂ ਇਤਿਹਾਸ ਦੇ ਸਤਿਕਾਰ ਵਿੱਚ, ਇਤਿਹਾਸ ਦੇ ਅਦਬ ਵਿੱਚ ਬੇਅੰਤ ਇਤਿਹਾਸ ਵਿੱਚ ਮਾਇਆ ਹਾਜ਼ਰ ਹੋਈ। ਗੁਰਦੇਵ ਸਾਰਿਆਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨ, ਕਦਮ ਕਦਮ ਲੇਖੇ ਵਿੱਚ ਲਾਵਣ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਦੇ ਕੇ ਪਾਤਸ਼ਾਹ ਜੀ ਨਵਾਜਣ। ਹਜ਼ੂਰ ਸੱਚੀ ਸਰਕਾਰ ਨੇ ਸੱਦ ਗਾਈ ਪਰਮਾਤਮਾ ਨੂੰ ਸੰਬੋਧਨ ਕਰਕੇ। ਇਧਰੋਂ ਗੁਲਾਬੇ ਔਰ ਪੰਜਾਬੇ ਦੇ ਘਰ ਵਿੱਚ ਪਹੁੰਚ ਗਿਆ ਜਾ ਕੇ ਇਹਨਾਂ ਦਾ ਨੌਕਰ। ਇਹਨੇ ਬੂਹੇ ਉੱਤੇ ਖਲੋ ਕੇ ਆਵਾਜ਼ ਦਿੱਤੀ, "ਚੌਧਰੀ ਸਾਹਿਬ, ਚੌਧਰੀ ਸਾਹਿਬ।" ਚੌਧਰੀ ਕਹਿੰਦੇ, "ਕੀ ਗੱਲ ਹੋ ਗਈ?" ਕਹਿੰਦਾ, "ਜੀ, ਜਿਹੜੇ ਗੁਰੂ ਦੀਆਂ ਤੁਸੀਂ ਰਾਤ ਦਿਨੇ ਬਾਤਾਂ ਪਾਉਂਦੇ ਨਹੀਂ ਥੱਕਦੇ, ਜਿਹੜੇ ਗੁਰੂ ਨੂੰ ਰਾਤ ਦਿਨ ਯਾਦ ਕਰਦੇ ਰਹਿੰਦੇ ਜੇ, ਸਾਡਾ ਗੁਰੂ ਅਨੰਦਪੁਰ ਸਾਹਿਬ ਵਾਲਾ ਗੁਰੂ, ਅੱਜ ਜਿਹੋ ਜਿਹਾ ਤੁਸੀਂ ਉਹਦਾ ਚਿਹਰਾ ਮੋਹਰਾ ਦੱਸਦੇ ਸੀ, ਅੱਜ ਹੂ ਬਹੂ ਉਹ ਤੁਹਾਡੇ ਬੂਹੇ ਤੇ ਆਇਆ ਹੈ।" ਇੱਕ ਉਹ, ਤਿੰਨ ਉਹਦੇ ਨਾਲ ਹੋਰ ਉਹੋ ਜਿਹੇ ਚਾਰ ਜਾਣੇ ਨੇ। ਉਹਨਾਂ ਗਲ ਵਿੱਚ ਖੁੱਲ੍ਹੇ ਚੋਲੇ ਪਾਏ ਨੇ ਔਰ ਸ਼ਸਤਰ ਉਹਨਾਂ ਦੇ ਕੋਲ ਨੇ। ਇਉਂ ਭਾਖਦਾ ਹੈ ਜਿਵੇਂ ਪਰਮਾਤਮਾ ਇਸ ਧਰਤੀ ਉੱਤੇ ਉਤਰ ਆਇਆ ਹੋਵੇ। ਰੱਬੀ ਰੂਹ ਨੇ। ਉਹਨਾਂ ਦੇ ਦਰਸ਼ਨ ਕੀਤਿਆਂ ਮਨ ਨੂੰ ਸ਼ਾਂਤੀ ਮਿਲਦੀ ਹੈ। ਜਦੋਂ ਗੁਲਾਬੇ ਨੇ ਪੰਜਾਬੇ ਨਾਲ ਗੱਲ ਕੀਤੀ, ਉਹਨੇ ਆਖਿਆ, "ਵੀਰ ਜੀ, ਰਾਤ ਦਿਨੇ ਅਰਦਾਸਾਂ ਕਰਦੇ ਸਾਂ ਦੋ ਛੱਤਾ ਮਕਾਨ ਤਿਆਰ ਕਰਕੇ। ਕਲਗੀਆਂ ਵਾਲਿਆ, ਮੁਬਾਰਕ ਚਰਨ ਇਹਦੇ ਵਿੱਚ ਪਹਿਲਾਂ ਤੁਸੀਂ ਪਾਓਗੇ ਤੇ ਅਸੀਂ ਫੇਰ ਇਹਦੇ ਵਿੱਚ ਆਪਣਾ ਸਮਾਨ ਰੱਖਣਾ ਤੇ ਫੇਰ ਇਹਦੇ ਵਿੱਚ ਅਸੀਂ ਵੜਨਾ। ਪਹਿਲਾਂ ਤੁਸੀਂ ਕਿਰਪਾ ਕਰੋ, ਇਹਦੇ ਵਿੱਚ ਚਰਨ ਪਾਓ। ਲੱਗਦਾ ਹੈ ਸਾਡੀ ਅਰਦਾਸ ਪਰਮਾਤਮਾ ਨੇ ਸਰਵਣ ਕਰ ਲਈ ਹੈ।" दुआ कबूल होती है तब जब वो दिल से होती है, मुश्किल तो यही कि ये बड़ी मुश्किल से होती है। ਅਰਦਾਸ ਪ੍ਰਵਾਨ ਹੋ ਜਾਂਦੀ ਹੈ ਅਗਰ ਇਨਸਾਨ ਅੰਦਰਲੀ ਆਤਮਾ ਦੇ ਨਾਲ ਕਰੇ। ਉਹ ਕਿਤੇ ਵੀ ਖਲੋ ਕੇ ਕਰ ਲਵੇ, ਲਫ਼ਜ਼ ਕਿੰਨੇ ਵੀ ਥੋੜ੍ਹੇ ਵਰਤ ਲਵੇ, ਪਰ ਅੰਦਰੋਂ ਸਾਫ਼ ਹੋਵੇ ਤੇ ਪ੍ਰਮਾਤਮਾ ਅਰਦਾਸ ਪ੍ਰਵਾਨ ਕਰ ਲੈਂਦਾ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਤੇ ਜਨ ਬਣਨ ਦੀ ਜਾਚ ਕਿੱਥੋਂ ਆਉਣੀ ਹੈ? ਕਿਤਾਬਾਂ ਵਿੱਚੋਂ ਨਹੀਂ, ਮੋਬਾਈਲਾਂ ਵਿੱਚੋਂ ਨਹੀਂ। ਜਨ ਬਣਨ ਦੀ ਜਾਚ ਆਉਣੀ ਹੈ ਐਸ ਸੰਗਤ ਵਿੱਚੋਂ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਉਹਨੇ ਤਰਨਾ ਹੈ ਤੇ ਉਹਨੇ ਇਹ ਜੁਗਤੀ ਪ੍ਰਾਪਤ ਕਰਨੀ ਹੈ ਜਿਹਨੇ ਸੰਗਤ ਵਿੱਚ ਬੈਠਣਾ ਹੈ। ਸੰਗਤ ਵਿੱਚ ਐਸੀ ਤਾਕਤ ਹੈ ਤੋਂ ਜੁਗਤੀ ਮਿਲਦੀ ਹੈ ਤੇ ਜੁਗਤੀ ਦੇ ਨਾਲ ਮੁਕਤੀ ਮਿਲ ਜਾਂਦੀ ਹੈ, ਮੁਕਤੀ। ਹੁਣ ਗੁਲਾਬੇ ਨੇ ਆਖਿਆ, "ਵੀਰ ਪੰਜਾਬਿਆ, ਸੁਣਿਆ ਹੈ, ਕਿਸੇ ਰਹਿਬਰ ਦੇ ਦਰਸ਼ਨ ਕਰਨ ਵਾਸਤੇ ਜਾਣਾ ਹੋਵੇ, ਕਦੇ ਖਾਲੀ ਹੱਥ ਨਹੀਂ ਜਾਣੇ ਚਾਹੀਦਾ। ਕੋਈ ਨਾ ਕੋਈ ਭੇਟਾ ਉਹਨੂੰ ਜ਼ਰੂਰ ਚੜ੍ਹਾਉਣੀ ਚਾਹੀਦੀ ਹੈ। ਤੇ ਸਾਡੇ ਕੋਲ ਆਇਆ ਹੈ ਅਨੰਦਪੁਰ ਸਾਹਿਬ ਦਾ ਵਾਸੀ, ਅਸੀਂ ਉਹਦੇ ਵਾਸਤੇ ਕੀ ਲੈ ਕੇ ਜਾਈਏ? ਇਹਨਾਂ ਆਪਸ ਵਿੱਚ ਸਲਾਹ ਕੀਤੀ, ਸਰਦੀ ਦੀ ਰੁੱਤ ਹੈ, ਠੰਡ ਨਾਲ ਠਰੀਆਂ ਹੋਣਗੀਆਂ ਚਾਰੇ ਰੂਹਾਂ, ਗਰਮ ਦੁੱਧ ਪਿਆਲ ਦਿੱਤਾ ਜਾਵੇ, ਠੰਡ ਦੂਰ ਹੋ ਜਾਂਦੀ ਏ। ਸਿਆਲ ਵਿੱਚ ਦੁੱਧ ਦਾ ਗਲਾਸ ਗਰਮ ਗਰਮ ਪੀ ਲਈਏ ਤੇ ਇੱਕ ਵਾਰ ਪਸੀਨਾ ਸੁੱਟ ਜਾਂਦਾ, ਗਰਮੈਸ਼ ਆ ਜਾਂਦੀ ਏ। ਇਹਨਾਂ ਆਖਿਆ, ਵੀਰ ਜੀ, ਦੁੱਧ ਲੈ ਕੇ ਜਾਣਾ ਚਾਹੀਦਾ ਹੈ। ਹੁਣ ਦੁੱਧ ਦੀ ਸਿੱਖ ਇਤਿਹਾਸ ਵਿੱਚ ਕਿੰਨੀ ਅਹਿਮੀਅਤ ਹੈ। ਕਦੇ ਬਾਬੇ ਬੂੜੇ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਤੇ ਭਾਈ ਮਰਦਾਨੇ ਨੂੰ ਦੁੱਧ ਪਿਲਾਇਆ ਮਲਾਈ ਵਾਲਾ। ਗੁਰਦੇਵ ਨੇ ਦੁੱਧ ਛਕਿਆ, ਭਾਈ ਮਰਦਾਨੇ ਨੇ ਦੁੱਧ ਛਕਿਆ ਤੇ ਬੂੜੇ ਨੇ ਆਪਣੇ ਮਨ ਦੀ ਵੇਦਨਾ ਗੁਰੂ ਨਾਲ ਸਾਂਝੀ ਕੀਤੀ। ਗੁਰਦੇਵ ਨੇ ਆਖਿਆ, ਨਾਉਂ ਕੀ ਹੈ? ਬਾਲਕ ਨੇ ਆਖਿਆ, ਜੀ ਬੂੜਾ। ਪਾਤਸ਼ਾਹ ਜੀ ਕਹਿੰਦੇ, ਤੁਹਾਡੀਆਂ ਤੇ ਵਿਚਾਰਾਂ ਬੁੱਢਿਆਂ ਵਾਲੀਆਂ ਨੇ, ਨਾਂ ਤੁਹਾਡਾ ਬੂੜਾ। ਮਹਾਰਾਜ, ਇਹੋ ਹੀ ਤੇ ਮਨ ਵਿੱਚ ਚਿੰਤਾ ਹੈ। ਗੁਰਦੇਵ ਕਹਿੰਦੇ, ਵਾਹ, ਉਮਰ ਖੇਡਣ ਦੀ, ਮੱਲਣ ਦੀ, ਇਹ ਉਮਰ ਚਿੰਤਾ ਵਾਲੀ ਨਹੀਂ, ਇਹਦੇ ਵਿੱਚ ਚਿੰਤਾ ਕਿਹੜੀ ਪੈ ਗਈ? ਇਹਨੇ ਆਖਿਆ, ਮਹਾਰਾਜ, ਮੌਤ ਦਾ ਡਰ ਹਿਰਦੇ ਵਿੱਚ ਬੈਠ ਗਿਆ ਏ। ਮਾਂ ਚੁੱਲ੍ਹੇ 'ਚ ਅੱਗ ਬਾਲ ਰਹੀ ਸੀ, ਲੱਕੜਾਂ ਮੋਟੀਆਂ ਸਨ, ਅੱਗ ਲੱਕੜਾਂ ਨੂੰ ਪਕੜੇ ਨਾ। ਮਾਂ ਨੇ ਆਖਿਆ, ਬੂੜਿਆ, ਉਹ ਛੋਟੀਆਂ ਛੋਟੀਆਂ ਢੀਂਗੜੀਆਂ ਤੋੜ ਕੇ ਲਿਆ, ਛੋਟੀਆਂ ਛੋਟੀਆਂ ਲਿਆ। ਤੇ ਜਦੋਂ ਲਿਆ ਕੇ ਚੁੱਲ੍ਹੇ ਵਿੱਚ ਡਾਹੀਆਂ, ਮਾਂ ਨੇ ਅੱਗ ਲਾਈ, ਝੱਟ ਦੇਣੀ ਛੋਟੀਆਂ ਲੱਕੜਾਂ ਨੂੰ ਅੱਗ ਪਈ, ਉਹਦੇ ਤੋਂ ਵੱਡੀਆਂ ਵੀ ਲਪੇਟ ਵਿੱਚ ਆ ਗਈਆਂ। ਉਸੇ ਦਿਨ ਦਾ ਮਨ ਵਿੱਚ ਡਰ ਬਹਿ ਗਿਆ ਏ, ਕਿਤੇ ਬੁਢੇਪੇ ਤੋਂ ਪਹਿਲਾਂ ਮੈਨੂੰ ਮੌਤ ਨਾ ਆ ਜਾਵੇ ਬਚਪਨ ਵਿੱਚ ਹੀ, ਕਿਉਂਕਿ ਜੇ ਛੋਟੀਆਂ ਲੱਕੜਾਂ ਨੂੰ ਪਹਿਲੋਂ ਅੱਗ ਲੱਗ ਸਕਦੀ ਹੈ ਤੇ ਕਿਤੇ ਮੈਂ ਵੀ ਬਚਪਨ ਵਿੱਚ ਹੀ ਨਾ ਇਸ ਸੰਸਾਰ ਤੋਂ ਤੁਰ ਜਾਵਾਂ। ਮਹਾਰਾਜ ਨੇ ਆਖਿਆ, ਬਾਬਾ ਬੁੱਢਾ ਸਾਹਿਬ, ਦੁਨੀਆ ਦੇ ਲੋਕ ਤੈਨੂੰ ਕਿਆ ਕਰਨਗੇ? ਬ੍ਰਹਮ ਗਿਆਨਤਾ ਦੀ ਅਵਸਥਾ ਨੂੰ ਪਹੁੰਚੋਗੇ, ਉੱਚਾ ਰੁਤਬਾ ਹੋਵੇਗਾ, ਉੱਚੀ ਪਦਵੀ ਹੋਵੇਗੀ ਤੁਹਾਡੀ, ਤੇ 125 ਵਰ੍ਹਿਆਂ ਦੀ ਆਯੂ ਹੰਢਾ ਕੇ ਤੁਸੀਂ ਇਸ ਸੰਸਾਰ ਵਿੱਚੋਂ ਜਾਓਗੇ, ਫਿਰ ਜਾਓਗੇ ਵੀ ਨਹੀਂ, ਸਦਾ ਵਾਸਤੇ ਅਮਰ ਹੋ ਜਾਵੋਗੇ, ਦੁਨੀਆ ਦੇ ਲੋਕਾਂ ਦੇ ਹਿਰਦੇ ਵਿੱਚ ਵਸੋਗੇ। ਗੱਜ ਕੇ ਕਹਿ ਦਿਓ, ਸਤਿਨਾਮ ਸ੍ਰੀ ਵਾਹਿਗੁਰੂ। ਫਿਰ ਕਦੇ ਬਾਬੇ ਮੋਤੀ ਰਾਮ ਮਹਿਰੇ ਨੇ ਦੁੱਧ ਖੜਿਆ, ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਪਿਲਾਇਆ। 140 ਮੀਟਰ ਦੀ ਉਚਾਈ ਹੈ, ਫੁੱਟ ਦੀ, ਠੰਡੇ ਬੁਰਜ ਦੀ, ਜਿਹਦੇ ਵਿੱਚ ਸਾਹਿਬਜ਼ਾਦੇ ਕੈਦ ਨੇ। ਮੋਤੀ ਨੇ ਜਾ ਕੇ ਦੁੱਧ ਪਿਲਾਇਆ ਤੇ ਮਾਤਾ ਗੁਜਰੀ ਜੀ ਨੇ ਆਖਿਆ, ਬਾਬਾ ਮੋਤੀ ਰਾਮਾ, ਤੇਰੇ ਵਾਸਤੇ ਅੱਜ ਤੋਂ ਹੀ ਸਵਰਗਾਂ ਦੇ ਦਰਵਾਜ਼ੇ ਖੁੱਲ੍ਹੇ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਸਰਹੰਦ ਦੀ ਧਰਤੀ ਉੱਤੇ ਦੋ ਚੀਜ਼ਾਂ ਜਿੰਨੀਆਂ ਮਹਿੰਗੀਆਂ ਵਿਕੀਆਂ ਨਾ, ਉਹ ਅੱਜ ਤੱਕ ਅਮਰੀਕਾ, ਇੰਗਲੈਂਡ ਦੀ ਧਰਤੀ ਉੱਤੇ ਵੀ ਓਨੀਆਂ ਮਹਿੰਗੀਆਂ ਨਹੀਂ ਜੇ ਵਿਕੀਆਂ। ਬਾਬੇ ਮੋਤੀ ਰਾਮ ਮਹਿਰੇ ਨੇ ਘਰ ਦੇ ਗਹਿਣੇ ਦੇ ਕੇ ਤੇ ਠੰਡੇ ਬੁਰਜ ਵਿੱਚ ਦੁੱਧ ਖੜਿਆ ਤੇ ਉਸ ਦੁੱਧ ਦੇ ਇਵਜ ਵਿੱਚ ਪੂਰਾ ਹੀ ਪਰਿਵਾਰ ਜ਼ਾਲਮਾਂ ਨੇ ਕੋਹਲੂ ਵਿੱਚ ਪੀੜ ਕੇ ਰਤ ਕੱਢ ਕੇ ਤੇ ਫੇਰ ਸ਼ਹੀਦ ਕੀਤਾ। ਕਿੱਡੀ ਵੱਡੀ ਕੀਮਤ ਤਾਰੀ ਬਾਬੇ ਮੋਤੀ ਰਾਮ ਮਹਿਰੇ ਨੇ ਦੁੱਧ ਦੀ। ਤੇ ਦੂਸਰੇ ਬੰਨੇ ਟੋਡਰ ਮੱਲ ਨੇ ਮੋਹਰਾਂ ਖੜੀਆਂ ਕਰਕੇ ਜ਼ਮੀਨ ਲਈ ਤੇ ਇੰਨੀ ਕੁ ਜ਼ਮੀਨ ਲੈ ਸਕਿਆ ਜਿਹਦੇ ਵਿੱਚ ਤਿੰਨਾਂ ਦਾ ਨਹੀਂ, ਕੇਵਲ ਇੱਕ ਦਾ ਸੰਸਕਾਰ ਹੋ ਸਕੇ। ਤੇ ਫਿਰ ਵਿਚਕਾਏ ਮਾਤਾ ਜੀ ਨੂੰ ਲਟਾ ਕੇ ਤੇ ਦੋਹਾਂ ਬਾਹੀਆਂ ਤੇ ਛੋਟੇ ਸਾਹਿਬਜ਼ਾਦੇ ਲਟਾਏ ਤੇ ਇੱਕੇ ਚਿਖਾ ਵਿੱਚ ਤਿੰਨਾਂ ਦਾ ਸੰਸਕਾਰ ਕੀਤਾ। ਨਾ ਓਨੀ ਮਹਿੰਗੀ ਜਗ੍ਹਾ ਅੱਜ ਤੱਕ ਕਿਤੇ ਵਿਕੀ ਜੀ ਤੇ ਨਾ ਇੰਨਾ ਮਹਿੰਗਾ ਦੁੱਧ ਹੀ ਅੱਜ ਤੱਕ ਕਿਤੇ ਵਿਕਿਆ ਤੇ ਨਾ ਵਿਕ ਸਕੇਗਾ। ਗੁਲਾਬੇ ਤੇ ਪੰਜਾਬੇ ਨੇ ਦੁੱਧ ਖੜਿਆ, ਗਰਮ ਦੁੱਧ ਲੈ ਕੇ ਪਹੁੰਚੇ ਆਪਣੇ ਡੇਰੇ ਉੱਤੇ। ਤੇ ਜਦੋਂ ਤੱਕਦੇ ਨੇ ਗਰੀਬ ਨਵਾਜ਼ ਸਤਿਗੁਰ ਪਾਤਸ਼ਾਹ ਜੀ ਦੀ ਹਾਲਾਤ, ਸੀਸ ਉੱਤੇ ਕਲਗੀ ਤੋੜਾ ਨਹੀਂ, ਚੋਲਾ ਵੀ ਫਟਿਆ ਹੋਇਆ ਏ, ਚਰਨਾਂ ਵਿੱਚੋਂ ਖੂਨ ਪਿਆ ਸਿੰਮਦਾ ਏ। ਭੁੱਬਾਂ ਮਾਰ ਕੇ ਦੋਵੇਂ ਭਰਾ ਰੋ ਪਏ, ਸਤਿਗੁਰ ਪਾਤਸ਼ਾਹ, ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਅਨੰਦਪੁਰ ਸਾਹਿਬ ਦੇ ਵਾਸੀ ਉੱਤੇ ਆਹ ਦਿਨ ਵੀ ਆਉਣਗੇ, ਇਹੋ ਜਿਹਾ ਕੰਮ ਵੀ ਹੋਵੇਗਾ। ਨਾ ਕਲਗੀ ਤੋੜਾ, ਨਾ ਤੁਹਾਡੇ ਨਾਲ ਇਸ ਵੇਲੇ ਸੇਵਕ, ਨਾ ਤੁਹਾਡਾ ਹੁਕਮ ਮੰਨਣ ਵਾਲੇ ਸੇਵਾਦਾਰ। ਮਹਾਰਾਜ, ਕੱਲੀ ਜਾਨ ਤੇ ਜੰਗਲ ਬੀਆਬਾਨ ਵਿੱਚ ਘੁੰਮ ਰਹੇ ਜੇ। ਜਿਵੇਂ ਗੁਲਾਬੇ ਤੇ ਪੰਜਾਬੇ ਨੇ ਹੱਥ ਬੰਨ੍ਹ ਕੇ ਆਪਣੇ ਘਰ ਵਿੱਚ ਲਿਜਾਣ ਦੀ ਬੇਨਤੀ ਗੁਰੂ ਅੱਗੇ ਕੀਤੀ, ਨਾਲੇ ਗੁਰਦੇਵ ਦੇ ਹਾਲਾਤ ਜਿਹੜੇ ਸਨ ਉਹਨਾਂ ਵੱਲ ਵੇਖ ਕੇ ਸਤਿਗੁਰ ਪਾਤਸ਼ਾਹ ਦੇ ਨਾਲ ਦੋ ਗੱਲਾਂ।